ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਹੁਣ ਕਈ ਘਰਾਂ ਤੇ ਪੀਲਾ ਪੰਜਾ ਚੱਲਣ ਵਾਲਾ ਹੈ, ਜਿਸ ਵਿੱਚ ਤੁਹਾਨੂੰ ਦੱਸ ਦਈਏ ਕਿ ਸਾਰੇ ਘਰਾਂ ਨੂੰ ਨੁਕਸਾਨ ਪਹੁੰਚਾਇਆ ਜਾਵੇਗਾ। ਇੱਥੇ ਹੀ ਗੱਲਬਾਤ ਕਰਦੇ ਹੋਏ ਇਲਾਕਾ ਨਿਵਾਸੀਆਂ ਨੇ ਦੱਸਿਆ ਕਿ ਉੱਨੀ ਸੌ ਅੱਸੀ ਦੇ ਇਸ ਜਗ੍ਹਾ ਤੇ ਰਹਿਣ ਵਾਲੇ ਲੋਕਾਂ ਨੂੰ ਬੇਘਰ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਉਹਨਾਂ ਦੇ ਘਰ ਦੇ ਵਿੱਚ ਬਿਜਲੀ ਦੇ ਕਨੈਕਸ਼ਨ, ਪਾਣੀ ਦੇ ਕਨੈਕਸ਼ਨ, ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਉਹਨਾਂ ਦੇ ਘਰ ਦੀ ਛੱਤਾਂ ਵੀ ਪੈ ਚੁੱਕੀਆਂ ਨੇ, ਪਰ ਹੁਣ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਢਾਹਣ ਦੀ ਤਿਆਰੀ ਕੀਤੀ ਜਾ ਰਹੀ ਹੈ। ਉਹਨਾਂ ਨੇ ਪ੍ਰਸ਼ਾਸਨ ਅਤੇ ਪੰਜਾਬ ਦੇ ਮੁੱਖ ਮੰਤਰੀ ਦੇ ਅੱਗੇ ਅਪੀਲ ਕੀਤੀ ਹੈ ਕਿ ਇਹਨਾਂ ਘਰਾਂ ਨੂੰ ਨਾ ਢਾਇਆ ਜਾਵੇ, ਤਾਂ ਜੋ ਕਿ ਉਹ ਵਧੀਆ ਢੰਗ ਦੇ ਨਾਲ ਆਪਣੇ ਘਰਾਂ ਦੇ ਵਿੱਚ ਰਹਿ ਸਕਣ। ਦੂਜੇ ਪਾਸੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਓਮ ਪ- ਪ੍ਰਕਾਸ਼ ਸੋਨੀ ਨੇ ਪਰਿਵਾਰਕ ਮੈਂਬਰਾਂ ਅਤੇ ਕੌਂਸਲਰ ਵਿਕਾਸ ਸੋਨੀ ਵੱਲੋਂ ਮੌਕੇ ਤੇ ਪਹੁੰਚ ਕੇ ਲੋਕਾਂ ਦਾ ਜਾਇਜ਼ਾ ਲਿੱਤਾ।
ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਬਲਵਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਬਾਬਾ ਜੀਵਨ ਸਿੰਘ ਕਲੋਨੀ।
ਜਿਹੜੀ ਨਿਸ਼ਾਨਦੇਹੀ ਹੋ ਰਹੀ ਹੈ, ਤੁਹਾਡੇ ਘਰ ਢਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਦੋਂ ਦੇ ਰਹਿ ਰਹੇ ਹੋ ਤੁਸੀਂ? ਪਹਿਲਾਂ ਤਾਂ ਇੱਥੇ ਇਹ ਦੱਸੋ ਜੀ।
ਸਾਨੂੰ ਹੋ ਹੀ ਗਏ ਤੀਹ ਪੈਂਤੀ ਸਾਲ।
ਅੱਛਾ, ਕਿਹੜੀ ਕਿਹੜੀਆਂ ਸਹੂਲਤਾਂ ਜਿਹੜੀਆਂ ਇੱਥੇ ਲੱਗੀਆਂ ਨੇ? ਤੁਹਾਡਾ ਬੱਤੀ ਬਿਜਲੀ ਲੱਗੀ ਆ, ਪਾਣੀ ਲੱਗਾ ਆ ਰਿਹਾ, ਕਿਸ ਤਰ੍ਹਾਂ ਵਾ, ਕੀ ਕੀ ਸਹੂਲਤਾਂ ਨੇ ਇੱਥੇ ਮਿਲਦੀਆਂ ਤੁਹਾਨੂੰ?
ਸਾਡੇ ਭਰਾ ਮੀਟਰ ਵੀ ਲੱਗੇ ਆ, ਪਾਣੀ ਵੀ ਲੱਗਾ ਹੈ, ਸੀਵਰ ਵੀ ਪਏ ਆ, ਗਲੀਆਂ ਵੀ ਬਣੀਆਂ, ਸਾਰਾ ਕੁਝ ਹੋਇਆ।
ਹੂੰ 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 ਅੱਛਾ, ਤੇ ਹੁਣ ਕਹਿ ਰਹੇ ਨੇ ਕਿ ਇਹ ਤੁਹਾਡੇ ਘਰ ਢਾਏ ਜਾਣਗੇ, ਕਿਸ ਤਰ੍ਹਾਂ ਲੱਗਦਾ ਜੋ ਕਿ ਤੁਹਾਨੂੰ ਕਿਹਾ ਜਾਂਦਾ ਕਿ ਤੁਹਾਡੇ ਘਰ ਜਿਹੜੇ ਢਾਏ ਜਾਣਗੇ ਹੁਣ ਇਸ ਵਾਰ ਹੁਣ?
ਹੁਣ ਸਾਨੂੰ ਇਹੋ ਕਹਿੰਦੇ ਤੁਹਾਡੇ ਘਰ ਢਾਏ ਜਾਣ।
ਅੱਛਾ, ਕਿਹਨੇ ਕਿਹਾ ਸੀ ਆ ਕੇ ਤੁਹਾਨੂੰ ਜੀ ਇਹ?
ਇਸ ਤਰ੍ਹਾਂ ਹੀ ਆ ਜਾਂਦੇ ਆ।
ਹੂੰ ਤੇ ਤੁਸੀਂ ਕੀ ਚਾਹੁੰਦੇ ਹੋ ਕਿ ਕੀ ਹੋਣਾ ਚਾਹੀਦਾ, ਘੱਟ ਹੋਣੇ ਚਾਹੀਦੇ ਕਿ ਨਹੀਂ?
ਹੁਣ ਨਾ ਉਹਨਾਂ ਦਾ ਮੈਨੂੰ ਪਤਾ ਨਹੀਂ। ਸਾਡਾ ਬਚਾਅ ਹੋਣਾ ਚਾਹੀਦਾ, ਹੋਰ ਕੀ ਹੋਣਾ।
ਅੱਛਾ ਜੀ।
ਨਿੱਕੇ ਨਿੱਕੇ ਬੱਚੇ ਸੀ, ਸਿਰ ਤੋਂ ਹੀ ਉਤਰਾ ਅਸੀਂ ਭਾਂਡੇ ਮਾਂਜ ਮਾਂਜ ਕੇ ਘਰ ਬਣਾਇਆ।
ਹੂੰ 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 ਕੀ ਲੱਗਦਾ ਕਿ ਸਰਕਾਰ ਨੂੰ ਸੋਚਣਾ ਚਾਹੀਦਾ ਤੁਹਾਡੇ ਬਾਰੇ ਕੁਝ?
ਸੋਚਣਾ ਚਾਹੀਦਾ ਸੀ, ਇਹੋ ਕਹਿੰਦੇ ਵੀ ਸੋਚਣਾ ਚਾਹੀਦਾ ਉਹਨਾਂ ਨੂੰ।
ਕੀ ਨਾਮ ਹੈ ਜੀ ਤੁਹਾਡਾ ਜੀ?
ਅੰਜੂ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਬਾਬਾ ਜੀਵਨ ਸਿੰਘ ਕਲੋਨੀ।
ਹੁਣ ਪਤਾ ਲੱਗ ਰਿਹਾ ਕਿ ਤੁਹਾਡੇ ਘਰ ਢਾਉਣ ਦੀ ਤਿਆਰੀ ਕਰ ਰਹੀ ਸਰਕਾਰ, ਕਿਹਨੇ ਦੱਸਿਆ ਤੁਹਾਨੂੰ ਜੀ ਇਹ?
ਸਰ, ਉਹ ਆਪ ਇੱਥੇ ਆਏ ਸੀ, ਉਹਨਾਂ ਨੇ ਸਾਡੀ ਨਿਸ਼ਾਨਵਾਈ ਕਰਨ ਪਏ, ਅਸੀਂ ਕਰਨ ਨਹੀਂ ਦਿੱਤੀ।
ਹੂੰ ਹੂੰ
ਅਸੀਂ ਗਰੀਬਾਂ ਲੋਕਾਂ ਨੇ ਕਿੱਥੇ ਜਾਣਾ?
ਹੂੰ
ਅਸੀਂ ਪਤਾ ਨਹੀਂ ਮਿਹਨਤ ਮਜ਼ਦੂਰੀ ਕਰਕੇ ਕਿਤਨਾ ਆਪਣਾ ਟੱਬਰ ਪਾਲਦੇ। ਅਸੀਂ ਜ਼ਿਆਦਾ ਤੋਂ ਜਨਾਨੀਆਂ ਸਿਰੋਂ ਏਦਾਂ ਆਏ ਕਿ ਆਪ ਹੀ ਕਮਾਉਣੇ ਤੇ ਆਪ ਹੀ ਖਾਣੇ, ਸਾਡਾ ਕੋਈ ਸਾਧਨ ਨਹੀਂ ਹੈਗਾ ਤੇ ਸਾਨੂੰ ਉਠਾਉਣਗੇ ਤੇ ਅਸੀਂ ਕਿੱਧਰ ਨੂੰ ਜਾਵਾਂਗੇ?
ਹੂੰ
ਅਸੀਂ ਤੇ ਤੋਂ ਹਿੱਲਣਾ ਨਹੀਂ ਹੈ।
ਤੁਹਾਡੇ ਕਨੈਕਸ਼ਨ ਹੈਗੇ ਨੇ ਬੱਤੀ ਦੇ ਜਾਂ?
ਸਭ ਕੁਛ ਹੈਗਾ, ਬਿੱਲ ਹੈਗੇ ਆ, ਕਨੈਕਸ਼ਨ ਸਾਰੇ ਹੈਗੇ ਆ।
ਹੂੰ
ਸਾਡੇ ਇੱਥੇ ਕੱਚੀਆਂ ਛੱਤਾਂ ਦੇ ਫਾਰਮ ਤੱਕ ਆ, ਕਈਆਂ ਦੇ ਪਾਸ ਹੋ ਗਏ ਆ।
ਹੂੰ
ਸਭ ਕੁਛ, ਸਾਨੂੰ ਕਣਕਾਂ ਮਿਲਦੀਆਂ ਏ,
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਰਹਿੰਦਿਆਂ?
ਸਾਨੂੰ ਤੀਹ ਪੈਂਤੀ ਸਾਲ ਹੋ ਗਏ ਆ।
ਹੁਣ ਕੀ ਮੰਗ ਕੀ ਕਰਦੇ ਹੋ?
ਸਾਡੀ ਉਹ ਮੰਗ ਕਿ ਸਾਨੂੰ ਸਰਕਾਰ ਇੱਥੋਂ ਨਾ ਉਠਾਵੇ।
ਤੇ ਜੇਕਰ ਸਰਕਾਰ ਉਠਾਉਂਦੀ ਹੈ ਤਾਂ ਫਿਰ ਕੀ ਹੋ ਸਕਦਾ, ਤੁਸੀਂ ਸਮਝਦੇ ਹੋ?
ਫੇਰ ਤੇ ਸਰ ਫੇਰ ਤੇ ਸਰ ਉਹ ਹੱਥੋਂ ਪਾਈ ਵਾਲਾ ਕੰਮ ਹੀ ਹੋ ਸਕਦਾ ਸਰ।
ਤੇ ਤੁਸੀਂ ਚਾਹੁੰਦੇ ਹੋ ਕਿ ਨਾ, ਨਾ ਤੁਹਾਨੂੰ ਉਠਾਇਆ ਜਾਵੇ?
ਹਾਂ ਸਰ, ਅਸੀਂ ਚਾਹੁੰਦੇ ਤੇ ਅਸੀਂ ਬਹੁਤ ਸਰ ਮੁਸ਼ਕਲ ਬਣਾਏ, ਨਿੱਕੇ ਨਿੱਕੇ ਸਾਡੇ ਬੱਚੇ ਆ, ਬੰਦਾ ਸਾਡਾ ਸਿਰ ਤੇ ਨਹੀਂ ਹੈਗਾ, ਅਸੀਂ ਆਪ ਮਿਹਨਤ ਕਮਾਈਆਂ ਕਰਕੇ ਬਣਾਇਆ।
ਕਿੰਨੀ ਕੁ ਮੁਸ਼ਕਲ ਘਰ ਬਣਾਇਆ ਸੀ ਤੁਸੀਂ ਆਪਣਾ? ਤੁਹਾਡਾ ਕਰਜ਼ਾ ਤੇ ਨਹੀਂ ਕੋਈ ਸਿਰ ਤੇ ਹੈਗਾ?
ਸਾ ਸਰ ਕਰਜ਼ਾ ਚੁੱਕ ਚੁੱਕ ਕੇ ਸਾਰੇ ਕੰਮ ਕੀਤੇ।
ਹਜੇ ਵੀ ਕਰਜ਼ਾ ਹੈ?
ਹਾਂ ਸਰ, ਅਜੇ ਆਹ ਕੋਠੇ ਪਾਉਂਦੇ ਇਸੇ ਕਰਕੇ ਹੀ, ਦੁਬਾਰਾ ਕੱਚਿਆਂ ਤੋਂ ਪੱਕੇ ਕੀਤੇ ਅਸੀਂ ਇੰਨੇ।
ਭਗਵੰਤ ਮਾਨ ਤੇ ਕਹਿੰਦੇ ਸੀਗੇ ਕਿ ਅਹ, ਕਿਸੇ ਨੂੰ ਵੀ ਘਰ ਤੋਂ ਛੱਤ ਨਹੀਂ ਲਾਹੀ ਜਾਊਗੀ। ਲੱਗਦਾ ਕਿ ਹੁਣ ਆਪਣੇ ਭਗਵੰਤ ਮਾਨ ਨੂੰ ਤੁਸੀਂ ਕਹੋਗੇ ਕਿ ਇਸ ਤਰ੍ਹਾਂ ਦਾ ਨਾ ਕੁਝ ਕੀਤਾ ਜਾਵੇ?
ਹਾਂ, ਅਸੀਂ ਕਵਾਂਗੇ, ਅਸੀਂ ਸਾਡੇ ਸਾਹਮਣੇ ਆਉਣਾ ਹੀ ਖੁਦ ਆਪ ਜਾ ਕੇ ਕਵਾਂਗੇ ਕਿ ਅਸੀਂ ਮਾੜੇ ਲੋਕਾਂ ਨੇ ਕਿੱਥੇ ਜਾਣਾ ਬੱਚੇ ਲੈ ਕੇ, ਸਾਡੇ ਕੋਲ ਕੀ ਕੋਈ ਸਾਧਨ ਹੈਗਾ ਏ।
ਹੂੰ। ਅੱਛਾ, ਇਹ ਵੀ ਪਤਾ ਲੱਗਾ ਸੀਗਾ ਕਿ ਕੋਈ ਪਰਿਵਾਰਿਕ ਮੈਂਬਰ ਛੱਤ ਡਿੱਗਣ ਕਰਕੇ ਮਰੇ ਵੀ ਸੀਗੇ।
ਹਾਂਜੀ, ਤੇ ਦੋ ਚਾਰ ਘਰ ਸਰ ਇੱਥੇ ਇਸ ਤਰ੍ਹਾਂ ਹੀ ਕਿ ਛੱਤਾਂ ਮੀਂਹ ਪੈਣ ਕਰਕੇ ਛੱਤਾਂ ਦੇ ਥੱਲੇ ਡਿੱਗ ਕੇ ਏਦਾਂ ਹੀ ਹੋ ਸਕਦੇ।
ਕਿੰਨੇ ਕੁ ਪਰਿਵਾਰ ਸੀਗੇ?
ਹਾਂਜੀ।
ਜੀ ਭਾਈ, ਅੱਜ ਧਰਨਾ ਲਾਇਆ ਗਿਆ ਤੇ ਨਾਲ ਪੁਤਲਾ ਹੀ ਫੂਕਿਆ, ਕੀ ਹੈ ਜੀ ਅੱਜ?
ਸੋ ਅੱਜ ਅਸੀਂ ਅਨਗੜ੍ਹ ਤੇ ਸਾਡੇ ਜਿੰਨੇ ਵੀ ਇਸ ਇਲਾਕੇ ਦੇ ਵਸਨੀਕ ਨੇ, ਉਹਨਾਂ ਵੱਲੋਂ ਧਰਨਾ ਲਾਇਆ ਗਿਆ, ਖਾਸ ਕਰਕੇ ਸਾਡੇ ਕੌਂਸਲਰ ਇਸ ਇਲਾਕੇ ਦੇ, ਉਹਨਾਂ ਵੱਲੋਂ ਔਰ ਸਾਰੇ ਸਾਥੀਆਂ ਨੂੰ ਨਾਲ ਲੈ ਕੇ। ਜੋ ਪਿਛਲੇ ਦਿਨਾਂ 'ਚ ਗੱਲ ਸੁਣਨ ਨੂੰ ਆ ਰਹੀ ਸੀ, ਔਰ ਕੱਲ੍ਹ ਜਿਹੜਾ ਬਿਜਲੀ ਬੋਰਡ ਦੇ ਮਹਿਕਮੇ ਔਰ ਅ, ਜਿਹੜੇ ਅ, ਅ, ਮਾਲ ਵਿਭਾਗ ਦੇ ਜਿਹੜੇ ਡਿਪਾਰਟਮੈਂਟ ਦੇ ਬੰਦੇ ਨੇ, ਕੱਲ੍ਹ ਇਸ ਇਲਾਕੇ ਜਾ ਕੇ ਜਿਹੜੇ ਪੰਜਾਹ ਪੰਜਾਹ ਸਾਲਾਂ ਤੋਂ ਲੋਕੀ ਘਰਾਂ 'ਚ ਰਹਿ ਰਹੇ ਨੇ, ਉਹ ਗਰੀਬ ਲੋਕ ਨੇ, ਕਿਸੇ ਦਾ ਵੀਹ ਗੱਜ ਦਾ ਘਰ ਹੈ, ਕਿਸੇ ਦਾ ਤੀਹ ਦਾ, ਕਿਸੇ ਦਾ ਪੰਜਾਹ ਗੱਜ ਦਾ ਘਰ, ਉਹਨਾਂ ਦੇ ਘਰਾਂ 'ਤੇ ਔਰ ਉਹਨਾਂ ਦੇ ਇਲਾਕਿਆਂ ਜਾ ਕੇ ਇਹਨਾਂ ਨੇ ਮਿੰਨਤੀਆਂ ਮਾਰੀਆਂ ਔਰ ਉਹਨਾਂ ਦਾ ਕਹਿਣਾ ਹੈ ਕਿ ਇਹ ਸਰਕਾਰੀ ਜ਼ਮੀਨਾਂ ਤੇ ਕਬਜ਼ਾ ਕੀਤਾ ਹੋਇਆ ਹੈ, ਜਦ ਕਿ ਇਹਨਾਂ ਕੋਲ ਰਜਿਸਟਰੀਆਂ ਇਹਨਾਂ ਦੇ ਕੋਲ ਨੇ ਔਰ ਇਹ ਪੰਜਾਹ ਪੰਜਾਹ ਸਾਲ ਤੋਂ ਲੋਕ ਉੱਥੇ ਰਹਿ ਰਹੇ ਨੇ। ਇਸ ਕਰਕੇ ਸਾਰੇ ਇਲਾਕਾ ਨਿਵਾਸੀਆਂ ਨੂੰ ਅੱਜ ਇਹ ਧਰਨਾ ਜਿਹੜਾ ਭਗਵੰਤ ਮਾਨ ਦੇ ਖਿਲਾਫ, ਕਿਉਂਕਿ ਜਿਹੜਾ ਮੁੱਖ ਮੰਤਰੀ ਹੈ ਆਪਣੇ ਪੰਜਾਬ ਦਾ, ਇਹਨਾਂ ਨੇ ਲੋਕਾਂ ਦਾ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਵਾਂਗੇ, ਪੰਜਾਬ 'ਚ ਬਦਲਾਵ ਲਿਆਵਾਂਗੇ। ਆ ਬਦਲਾਵ ਅੱਜ ਵੇਖ ਲਓ, ਅੱਜ ਤੁਹਾਡੇ ਸਾਹਮਣੇ ਬਦਲਾਵ ਵੇਖ ਲਓ। ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਭਰਾ, ਬੱਚੇ ਸੜਕਾਂ ਤੇ ਉਤਰ ਗਏ ਨੇ, ਮਜਬੂਰ ਹੋ ਕੇ ਸੜਕਾਂ ਤੇ ਉਤਰਨਾ ਪੈ ਗਿਆ। ਅੱਜ ਕੋਈ ਵੀ ਵਰਗ ਜਿਹੜਾ ਇਹਨਾਂ ਤੋਂ ਖੁਸ਼ ਨਹੀਂ ਹੈ। ਇੰਨਾ ਕੁ ਬੁਰਾ ਹਾਲ ਅੱਜ ਪੰਜਾਬ ਦਾ ਹੋ ਗਿਆ ਹੈ, ਕਹਿਣ ਦੀ ਗੱਲ ਨਹੀਂ। ਥਾਂ ਥਾਂ ਤੇ ਧਰਨੇ ਲੱਗਣ ਦੇ ਨੇ, ਰੋਜ਼ ਲੋਕਾਂ ਇਹਨਾਂ ਦਾ ਪਿੱਟ ਸਿਆਪਾ ਕਰਦੇ ਪਏ ਨੇ। ਸੋ ਆਹ ਹਾਲ ਹੈ, ਇਹ ਬਦਲਾਵ ਲੈ ਕੇ ਆਏ ਆ ਪੰਜਾਬ ਦਾ ਇਹ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ। ਸੋ ਇਹ ਲੋਕ ਉੱਥੇ ਆਪਣੇ ਘਰਾਂ 'ਚ ਰਹਿ ਰਹੇ ਨੇ, ਇਹਨਾਂ ਨੂੰ ਮਤਲਬ ਕਿ ਅੱਜ ਨਹੀਂ, ਮੈਂ ਨੂੰ ਦੱਸਿਆ ਹੈ ਕਿ ਤੀਹ ਤੀਹ ਚਾਲੀ ਚਾਲੀ ਸਾਲਾਂ ਤੋਂ ਇਹ ਆਪਣੇ ਘਰਾਂ 'ਚ ਰਹਿ ਰਹੇ ਨੇ ਔਰ ਇਹਨਾਂ ਦੇ ਘਰਾਂ ਦੀਆਂ ਮਿੰਨਤੀਆਂ ਕੀਤੀਆਂ ਜਾ ਰਹੀਆਂ ਔਰ ਗਰੀਬ ਲੋਕ ਇਹ ਕਿੱਥੇ ਜਾਣ?
ਔਰ ਇਸ ਕਰਕੇ ਅੱਜ ਇਹ ਧਰਨਾ ਲਾਇਆ ਗਿਆ ਹੈ। ਧੱਕਾ ਨਹੀਂ ਹੋਣ ਦਿਆਂਗੇ ਲੋਕਾਂ ਦੇ ਨਾਲ। ਇਹਨਾਂ ਦੀ ਜਿਹੜਾ ਜਿਹੜਾ ਬੰਦਾ ਵੀ ਜਿਸ ਘਰ 'ਚ ਰਹਿ ਰਿਹਾ, ਉਹਦੇ ਨਾਲ ਧੱਕਾ ਨਹੀਂ ਹੋਣ ਦਿਆਂਗੇ, ਆਪਣੇ ਉਸੇ ਘਰਾਂ 'ਚ ਰਹਿਣਗੇ। ਜੇ ਇਹਨਾਂ ਦੇ ਕੋਈ ਸਰਕਾਰ ਨੇ ਕਾਰਵਾਈ ਕੀਤੀ, ਅੱਜ ਤੇ ਅਸੀਂ ਸਿਰਫ ਧਰਨਾ ਲਾਇਆ, ਇੱਕ ਇੱਕ ਵਾਰਨਿੰਗ ਦਿੱਤੀ ਹੈ ਸਰਕਾਰ ਨੂੰ, ਫਿਰ ਬਾਅਦ ਚੋਂ ਵੱਡੇ ਲੈਵਲ ਤੇ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ। ਭਾਵੇਂ ਸਾਨੂੰ ਭਾਵੇਂ ਰਾਤ ਦਿਨ ਬਹਿਣਾ ਪਵੇ, ਅਸੀਂ ਲੋਕਾਂ ਦੇ ਨਾਲ ਹੈ, ਇਹਨਾਂ ਦਾ ਧੱਕਾ ਨਹੀਂ ਹੋਣ ਦਿਆਂਗੇ। ਇੱਥੇ ਸਰਕਾਰੀ ਸਕੂਲ ਹੈ, ਸਰਕਾਰੀ ਸਕੂਲ ਦੀ ਵੀ ਮਿੰਨਤੀ ਕਰ ਗਏ। ਗੁਰਦੁਆਰਾ ਸਾਹਿਬ ਹੈ ਸਾਡਾ ਬੜਾ ਪਵਿੱਤਰ, ਬਾਬਾ ਅਹ ਬਾਬਾ ਜੀ ਬਾਬਾ ਜੀਵਨ ਸਿੰਘ ਗੁਰਦੁਆਰਾ ਹੈ, ਉਹ ਇੰਨਾ ਪੁਰਾਣਾ ਔਰ ਇੰਨਾ ਪਵਿੱਤਰ ਗੁਰਦੁਆਰਾ, ਉਹਦੀ ਵੀ ਅੰਦਰ ਜਾ ਕੇ ਮਿੰਨਤੀਆਂ ਮਾਰ ਕੇ ਗਏ ਨੇ। ਸੋ ਇਸ ਲੈਵਲ ਤੇ ਇਹ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਉਹਨਾਂ ਦੇ ਜਿਹੜੇ ਉਹਨਾਂ ਦੇ ਕਹਿਣ ਤੇ ਜਿਹੜੇ ਮੁਲਾਜ਼ਮ ਨੇ, ਮੈਂ ਤੇ ਕਹਿਣਾ ਚਾਹੂੰਗਾ ਕਿ ਉਹ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਕਹਿਣ ਤੇ ਕੁਝ ਹੁੰਦੇ ਆ। ਇਹਨਾਂ ਨੂੰ ਇਹ ਹੈ ਕਿ ਪਿੱਛੇ ਕੌਂਸਲਰ ਦੀ ਇਲੈਕਸ਼ਨ ਹੋਈਆਂ ਤੇ ਕਾਂਗਰਸ ਕਾਂਗਰਸ ਨੂੰ ਵੋਟਾਂ ਪਾਤੀਆਂ ਤੇ ਉਹ ਇਲਾਕਿਆਂ 'ਚ ਇਹਨਾਂ ਨੂੰ ਤੰਗ ਪਰੇਸ਼ਾਨ ਕਰ, ਲੋਕੀ ਡਰਨ ਵਾਲੇ ਨਹੀਂ। ਔਰ ਖਾਸ ਕਰਕੇ ਮੈਂ ਇਹ ਗੱਲ ਕਹਿਣਾ ਚਾਹੂੰਗਾ ਕਿ ਸਾਲ ਇੱਕ ਰਹਿ ਗਿਆ ਇਹ ਆਮ ਆਦਮੀ ਪਾਰਟੀ ਸਰਕਾਰ ਦਾ, ਔਰ ਕੋਈ ਸ਼ੱਕ ਨਹੀਂ ਕਾਂਗਰਸ ਪਾਰਟੀ ਆ ਰਹੀ ਹੈ। ਜਦੋਂ ਕਾਂਗਰਸ ਪਾਰਟੀ ਨੇ ਰਾਜ ਕੀਤਾ, ਜਦੋਂ ਜਦੋਂ ਵੀ ਸੱਤਾ 'ਚ ਆਈ ਹੈ, ਹਰ ਵਰਗ ਖੁਸ਼ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਅਮੀਰ ਹੈ, ਕੋਈ ਦਿਹਾੜੀਦਾਰ ਹੈ, ਚਾਹੇ ਕੋਈ ਰਿਕਸ਼ਾ ਚਲਾਉਣ ਵਾਲਾ, ਉਹਨੂੰ ਕਦੀ ਕੋਈ ਮੁਸ਼ਕਲ ਨਹੀਂ ਹੋਈ। ਲਾਅ ਐਂਡ ਆਰਡਰ ਦਾ ਹਾਲ ਹਾਲ ਵੇਖ ਲਓ, ਥਾਂ ਥਾਂ ਗੋਲੀਆਂ ਚੱਲਣ ਦੀਆਂ, ਲੁੱਟਾਂ ਖੋਹਾਂ ਹੁੰਦੀਆਂ, ਕਦੀ ਪੈਟਰੋਲ ਪੰਪ ਲੁੱਟੇ ਜਾਂਦੇ ਨੇ, ਕਦੀ ਕੋਈ ਦਿਹਾੜੀਦਾਰ ਲੁੱਟਿਆ ਜਾਂਦਾ, ਕੋਈ ਦੁਕਾਨਦਾਰ ਲੁੱਟਿਆ ਜਾਂਦਾ। ਕੋਈ ਵੀ ਬੰਦਾ ਅੱਜ ਮੈਂ ਸਮਝਦਾ ਇਸ ਆਪਣੀ ਪੰਜਾਬ ਸਟੇਟ 'ਚ ਸੇਫ ਨਹੀਂ ਹੈ। ਪਰ ਮੈਂ ਫਿਰ ਇੱਕ ਵਿਸ਼ਵਾਸ ਦਿਵਾਉਂਦਾ ਸਾਰੇ ਇਲਾਕਾ ਨਿਵਾਸੀਆਂ ਨੂੰ, ਕਾਂਗਰਸ ਪਾਰਟੀ ਕਾਂਗਰਸ ਪਾਰਟੀ ਦੇ ਸਾਰੇ ਵਰਕਰ, ਸਾਰੇ ਲੀਡਰ ਇਹਨਾਂ ਦੇ ਨਾਲ ਖੜੇ। ਇਹਨਾਂ ਨੂੰ ਕੋਈ ਵੀ ਇੱਕ ਪੁਆਇੰਟ ਪਰਸੈਂਟ ਵੀ ਇਹਨਾਂ ਦੀ ਇੰਚ ਜਿਹੜੀ ਜਗ੍ਹਾ ਅਸੀਂ ਇਹਨਾਂ ਦੀ ਬਾਹਰ ਨਹੀਂ ਇਹਨਾਂ ਦੇ ਘਰ ਜਾਣ ਦਿਆਂਗੇ। ਅਫਸਰਸ਼ਾਹੀ ਨੂੰ ਵੀ, ਉਹਨਾਂ ਨੂੰ ਵੀ ਅੱਜ ਇੱਕ ਮੈਸੇਜ ਦੇਤਾ ਪੁਤਲਾ ਸਾੜ ਕੇ, ਜੇ ਹਟੇ ਨਾ ਤੇ ਵੱਡੇ ਲੈਵਲ ਤੇ ਪ੍ਰਦਰਸ਼ਨ ਕਰਾਂਗੇ। ਭਾਵੇਂ ਅਫਸਰਾਂ ਦੇ ਤਾਲੇ ਮਾਰ ਕੇ ਉਹਨਾਂ ਦੇ ਦਫ਼ਤਰਾਂ ਦੇ ਤਾਲੇ ਮਾਰਨੇ ਪੈਣ, ਉਹਨਾਂ ਦੇ ਘਰਾਂ ਦੇ ਤਾਲੇ ਮਾਰਨੇ ਪੈਣਗੇ, ਉਹਨਾਂ ਨੂੰ ਸੜਕਾਂ ਤੇ ਲਿਆਵਾਂਗੇ ਜੇ ਇਹਨਾਂ ਨਾਲ ਧੱਕਾ ਕਰੇ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਜਿੱਥੇ ਇਲਾਕਾ ਨਿਵਾਸੀਆਂ ਨੂੰ ਫਿਰ ਇਹਨਾਂ ਨੂੰ ਵਿਸ਼ਵਾਸ ਦਿੰਦਾ, ਸੋਨੀ ਸਾਹਿਬ ਵੱਲੋਂ ਵੀ, ਕਾਂਗਰਸ ਪਾਰਟੀ ਵੱਲੋਂ ਵੀ, ਕਿ ਕਾਂਗਰਸ ਪਾਰਟੀ ਔਰ ਸਾਰੀ ਸਮੁੱਚੀ ਲੀਡਰਸ਼ਿਪ ਇਹਨਾਂ ਦੇ ਨਾਲ ਹੈ, ਇਹਨਾਂ ਨੂੰ ਕਿਸੇ ਤਰੀਕੇ ਦੀ ਮੁਸ਼ਕਲ ਨਹੀਂ।